ਚਲੋ ਚਲੋ।
ਡੀਐਮਸੀ ਰੋਡ ਦਾ ਕਬਜ਼ਾ ਵਾ, ਜਿਹੜਾ ਲੋਕਾਂ ਨੇ ਨਜਾਇਜ਼ ਹੀ ਕੋਈ ਸ਼ੈੱਡ ਪਾ ਕੇ ਜਾਂ ਕੁਝ ਢਾਬਾ ਖੋਲ੍ਹ ਕੇ ਰੱਖਿਆ ਹੋਇਆ ਸੀਗਾ, ਉਹ ਅੱਜ ਮਾਨਯੋਗ ਸੀਪੀ ਸਾਹਿਬ ਤੇ ਸਾਡੇ ਕਮਿਸ਼ਨਰ ਸਾਹਿਬ, ਡੀਸੀ ਸਾਹਿਬ ਦੀਆਂ ਇੰਸਟਰਕਸ਼ਨਸ ਦੇ ਉੱਤੇ ਜੁਆਇੰਟ ਆਪਰੇਸ਼ਨ ਕੀਤਾ ਗਿਆ ਵਾ। ਹੁਣ ਤੁਸੀਂ ਦੇਖ ਸਕਦੇ ਹੋ ਕਿ ਰੋਡ ਦੇਖੋ ਕਿੰਨੀ ਖੁੱਲ੍ਹੀ ਲੱਗਦੀ ਹੈ, ਇਹ ਟ੍ਰੈਫਿਕ ਦਾ ਕੋਈ ਜਾਮ ਨਹੀਂ ਹੈ। ਸਿਰਫ ਐਵੇਂ ਲੋਕਾਂ ਨੇ ਆਪਦੇ ਸਮਾਨ ਬਾਹਰ ਰੱਖ ਰੱਖ ਕੇ ਕੀਤਾ ਹੋਇਆ ਸੀ ਔਰ ਉਹਨੂੰ ਦੂਰ ਕੀਤਾ ਗਿਆ ਵਾ। ਔਰ ਉਮੀਦ ਕਰਦੇ ਹਾਂ ਦੁਕਾਨਦਾਰ ਸਾਡਾ ਸਾਥ ਦੇਣਗੇ, ਜਿਨ੍ਹਾਂ ਨੂੰ ਹੁਣ ਅੰਦਰ ਕੀਤਾ ਵਾ, ਜਿਨ੍ਹਾਂ ਦਾ ਸਮਾਨ ਚੱਕਿਆ, ਉਹ ਅੱਗੇ ਵਾਸਤੇ ਸਮਾਨ ਬਾਹਰ ਨਹੀਂ ਰੱਖਣਗੇ। ਲੋਕਾਂ ਨੂੰ ਇਹੀ ਅਪੀਲ ਆ ਕਿ ਕਿਰਪਾ ਕਰਕੇ ਆਪਣੀਆਂ ਦੁਕਾਨਾਂ ਦਾ ਸਮਾਨ ਸੜਕ ਤੇ ਨਾ ਲਿਆਓ, ਸੜਕਾਂ ਨੂੰ, ਫੁੱਟਪਾਥਾਂ ਨੂੰ ਖਾਲੀ ਰੱਖੋ। ਡੀਐਮਸੀ ਰੋਡ ਦਾ ਕਬਜ਼ਾ ਵਾ, ਜਿਹੜਾ ਲੋਕਾਂ ਨੇ ਨਜਾਇਜ਼ ਹੀ ਕੋਈ ਸ਼ੈੱਡ ਪਾ ਕੇ ਜਾਂ ਕੁਝ ਢਾਬਾ ਖੋਲ੍ਹ ਕੇ ਰੱਖਿਆ ਹੋਇਆ ਸੀਗਾ, ਉਹ ਅੱਜ ਮਾਨਯੋਗ ਸੀਪੀ ਸਾਹਿਬ ਤੇ ਸਾਡੇ ਕਮਿਸ਼ਨਰ ਸਾਹਿਬ, ਡੀਸੀ ਸਾਹਿਬ ਦੀਆਂ ਇੰਸਟਰਕਸ਼ਨਸ ਦੇ ਉੱਤੇ ਜੁਆਇੰਟ ਆਪਰੇਸ਼ਨ ਕੀਤਾ ਗਿਆ ਵਾ। ਹੁਣ ਤੁਸੀਂ ਦੇਖ ਸਕਦੇ ਹੋ ਕਿ ਰੋਡ ਦੇਖੋ ਕਿੰਨੀ ਖੁੱਲ੍ਹੀ ਲੱਗਦੀ ਹੈ, ਇਹ ਟ੍ਰੈਫਿਕ ਦਾ ਕੋਈ ਜਾਮ ਨਹੀਂ ਹੈ। ਸਿਰਫ ਐਵੇਂ ਲੋਕਾਂ ਨੇ ਆਪਦੇ ਸਮਾਨ ਬਾਹਰ ਰੱਖ ਰੱਖ ਕੇ ਕੀਤਾ ਹੋਇਆ ਸੀ ਔਰ ਉਹਨੂੰ ਦੂਰ ਕੀਤਾ ਗਿਆ ਵਾ। ਔਰ ਉਮੀਦ ਕਰਦੇ ਹਾਂ ਦੁਕਾਨਦਾਰ ਸਾਡਾ ਸਾਥ ਦੇਣਗੇ, ਜਿਨ੍ਹਾਂ ਨੂੰ ਹੁਣ ਅੰਦਰ ਕੀਤਾ ਵਾ, ਜਿਨ੍ਹਾਂ ਦਾ ਸਮਾਨ ਚੱਕਿਆ, ਉਹ ਅੱਗੇ ਵਾਸਤੇ ਸਮਾਨ ਬਾਹਰ ਨਹੀਂ ਰੱਖਣਗੇ। ਬਿਲਕੁਲ ਬਿਲਕੁਲ ਜੀ, ਉਸੇ ਕਰਕੇ ਇਹੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਇਹਦਾ ਧਿਆਨ ਲੈਂਦੇ ਹੋਏ ਇਹ ਚੀਜ਼ ਕੀਤੀ ਆ। ਔਰ ਅਸੀਂ ਉਮੀਦ ਕਰਦੇ ਹਾਂ, ਪਤਾ ਨਹੀਂ ਮੈਨੂੰ ਲੋਕਾਂ ਦੀ ਟੈਂਡੈਂਸੀ ਨਹੀਂ ਸਮਝ ਆਉਂਦੀ ਕਿ ਕੱਲ੍ਹ ਨੂੰ ਤੁਹਾਡਾ ਕੋਈ ਰਿਸ਼ਤੇਦਾਰ ਵੀ ਐਂਬੂਲੈਂਸ 'ਚ ਹੋ ਸਕਦਾ, ਠੀਕ ਹੈ ਕਿ ਨਹੀਂ? ਤੇ ਇਸ ਕਰਕੇ ਸਾਨੂੰ ਆਪ ਨੂੰ ਇਹ ਸੋਚ ਲੈਣਾ ਚਾਹੀਦਾ ਕਿ ਜਦੋਂ ਸਾਨੂੰ ਰੱਬ ਨੇ ਕੰਮ ਦਿੱਤਾ, ਦੁਕਾਨ ਦਿੱਤੀ ਆ, ਤੇ ਫਿਰ ਅਸੀਂ ਬਾਹਰ ਕਿਉਂ ਆਉਂਦੇ ਆ? ਲੋਕਾਂ ਨੂੰ ਇਹੀ ਅਪੀਲ ਆ ਕਿ ਕਿਰਪਾ ਕਰਕੇ ਆਪਣੀਆਂ ਦੁਕਾਨਾਂ ਦਾ ਸਮਾਨ ਸੜਕ ਤੇ ਨਾ ਲਿਆਓ, ਸੜਕਾਂ ਨੂੰ, ਫੁੱਟਪਾਥਾਂ ਨੂੰ ਖਾਲੀ ਰੱਖੋ, ਤਾਂ ਕਿ ਅਸੀਂ ਸ਼ਹਿਰ ਨੂੰ ਵਧੀਆ ਬਣਾ ਸਕੀਏ, ਲੋਕਾਂ ਨੂੰ ਆਉਣਾ ਜਾਣਾ ਦੀ ਸਹੂਲਤ ਵਧੀਆ ਤਰੀਕੇ ਨਾਲ ਦੇ ਸਕੀਏ।
ਅੱਜ ਜਿਹੜੀ ਇਹ ਐਂਟੀ ਐਨਕਰੋਚਮੈਂਟ ਡਰਾਈਵ ਜਿਹੜੀ ਚਲਾਈ ਗਈ ਹੈ, ਇਹਦਾ ਜਿਹੜਾ ਪ੍ਰਮੁੱਖ ਕਾਰਨ ਹੈ ਉਹ ਹੈ ਡੀਐਮਸੀ ਹਸਪੀਟਲ ਵਿੱਚ ਆਉਣ ਵਾਲੇ ਜਿਹੜੇ ਮਰੀਜ਼ ਨੇ, ਜਿਹੜੇ ਵਿਚਾਰੇ ਦੂਰੋਂ ਦੂਰੋਂ ਚੱਲ ਕੇ ਆਉਂਦੇ ਆ। ਤੁਸੀਂ ਦੇਖੋ ਵੀ ਸਾਡੇ ਡੀਐਮਸੀ ਹਸਪੀਟਲ ਵਿੱਚ ਲੁਧਿਆਣੇ 'ਚ ਕੋਈ ਜੰਮੂ ਤੋਂ, ਕੋਈ ਪਠਾਨਕੋਟ ਤੋਂ, ਕੋਈ ਫਾਜ਼ਿਲਕਾ ਤੋਂ, ਕੋਈ ਡੱਬਵਾਲੀ ਤੋਂ, ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਆ। ਉਹ ਦੂਰੋਂ ਤੋਂ ਆ ਜਾਂਦੇ ਆ, ਪਰੰਤੂ ਜਦ ਉਹ ਇੰਨੇ ਕੁ ਸਟ੍ਰੈਚ 'ਚ ਪਹੁੰਚਦੇ ਆ, ਇੱਥੇ ਐਨਕਰੋਚਮੈਂਟ ਹੋਣ ਕਰਕੇ ਇੱਥੇ ਜਾਮ ਲੱਗਦੇ ਆ ਤੇ ਕਈ ਵਾਰੀ ਐਂਬੂਲੈਂਸਾਂ ਜਿਹੜੀਆਂ ਹੈਗੀਆਂ ਉਹ ਕਾਫੀ ਸਮੇਂ, ਮਤਲਬ ਤੁਸੀਂ ਦੇਖਿਆ ਹੋਊਗਾ ਵੀ ਉਹ ਹੂਟਰ ਮਾਰਦੀਆਂ ਰਹਿੰਦੀਆਂ, ਪਰ ਲੋਕ ਉਹਨਾਂ ਨੂੰ ਜਗ੍ਹਾ ਨਹੀਂ ਦਿੰਦੇ। ਤਾਂ ਸਾਡੇ ਮਾਨਯੋਗ ਕਮਿਸ਼ਨਰ ਪੁਲਿਸ ਜੀ ਸ਼੍ਰੀ ਸਵਪਨ ਸ਼ਰਮਾ ਸਰ ਆਈਪੀਐਸ ਤੇ ਕਮਿਸ਼ਨਰ ਕਾਰਪੋਰੇਸ਼ਨ ਸਾਹਿਬ ਨੇ ਜੁਆਇੰਟਲੀ ਇਹਨਾਂ ਨੇ ਇੱਕ ਆਪਰੇਸ਼ਨ ਅੱਜ ਤੈਅ ਕੀਤਾ, ਜਿਹੜਾ ਅਸੀਂ ਅੱਜ ਸਿਰਫ ਤੇ ਸਿਰਫ ਜਿਹੜੇ ਸਾਡੇ ਹਸਪੀਟਲ ਵਿੱਚ ਆਉਣ ਵਾਲੇ ਲੋਕ ਨੇ, ਜਿਹੜੇ ਇਲਾਜ ਲਈ ਵਿਚਾਰੇ ਆ ਰਹੇ ਆ, ਉਹਨਾਂ ਨੂੰ ਇੱਕ ਮਾਹੌਲ ਜਿਹੜਾ ਤਾਂ ਕਿ ਤੁਰੰਤ ਜਿਹੜਾ ਬੰਦਾ ਉਹ ਹਸਪੀਟਲ 'ਚ ਐਂਟਰ ਕਰ ਸਕੇ, ਉਹ ਮਾਹੌਲ ਪ੍ਰਦਾਨ ਕਰਨ ਵਾਸਤੇ ਅੱਜ ਐਂਟੀ ਐਨਕਰੋਚਮੈਂਟ ਡਰਾਈਵ ਚਲਾਈ ਗਈ ਆ, ਜਿਹਦੇ ਵਿੱਚ ਤੁਸੀਂ ਦੇਖਿਆ ਸਾਰੇ ਸ਼ੈੱਡ should ਜਿਹੜੇ ਆ ਉਹ ਕਾਰਪੋਰੇਸ਼ਨ ਦੁਆਰਾ ਜਿਹੜੇ ਹੈਗੇ ਆ ਉਹ ਤੋੜ ਦਿੱਤੇ ਗਏ ਆ ਤੇ ਜਿਹੜੀਆਂ ਥੱਲੇ ਪੱਕੀਆਂ, ਜਿਵੇਂ ਲੋਕਾਂ ਨੇ ਰੋਟੀ ਬਣਾਉਣ ਵਾਸਤੇ ਤੰਦੂਰ ਲਾਏ ਹੋਏ ਸੀ, ਜਾਂ ਦੁਕਾਨਾਂ ਦੇ ਅੱਗੇ 8-8 ਫੁੱਟ, 10-10 ਫੁੱਟ ਇਨਕਰੋਚਮੈਂਟ ਕਰਕੇ ਚੀਜ਼ਾਂ ਰੱਖੀਆਂ ਸੀ, ਉਹ ਸਾਰੀਆਂ ਜਿਹੜੀਆਂ ਹੈਗੀਆਂ ਉਹ ਉਹਨਾਂ ਨੇ ਕਾਨੂੰਨ ਦੇ ਮੁਤਾਬਕ ਉਹਨਾਂ ਤੇ ਕਾਰਵਾਈ ਕਰਤੀ ਹੈ। ਤੇ ਤੁਸੀਂ ਦੇਖਿਆ ਹੋਵੇਗਾ ਕਿ ਇੱਥੇ ਜਿਹੜੇ ਅਣਅਧਿਕਾਰਤ ਸ਼ੈੱਡ ਬਣੇ ਹੋਏ ਸੀ, ਉਹ ਵੀ ਡਿਸਮੈਂਟਲ ਕਰ ਦਿੱਤੇ ਗਏ ਆ। ਤੇ ਹਸਪੀਟਲ ਦਾ ਜਿਹੜਾ ਅਗਲਾ ਏਰੀਆ, ਉਹ ਸਾਰਾ ਜਿਹੜਾ ਹੈਗਾ ਉਹ ਬਿਲਕੁਲ ਖੁੱਲ੍ਹਾ ਕਰ ਦਿੱਤਾ। ਹੁਣ ਤੁਸੀਂ ਦੇਖਿਆ ਹੁਣੇ ਥੋੜ੍ਹੀ ਦੇਰ ਪਹਿਲਾਂ ਇੱਕ ਐਂਬੂਲੈਂਸ ਆਈ, ਜਿਹੜੀ ਬਿਨਾਂ ਰੁਕਾਵਟ ਤੋਂ ਬਹੁਤ ਜਲਦੀ ਜਿਹੜੀ ਹੈਗੀ ਆ ਉਹ ਹਸਪੀਟਲ 'ਚ ਐਂਟਰ ਕਰ ਸਕੀ।
ਸਰ, ਇਹ ਪਰਮਾਨੈਂਟ ਹੀ ਇਸ ਤਰ੍ਹਾਂ?
ਇਹ ਬਿਲਕੁਲ ਪਰਮਾਨੈਂਟ ਹੋਊਗੀ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰੇ ਲੋਕਾਂ ਨੂੰ ਵੀ ਇਹ ਅਪੀਲ ਕਰਦਾ ਕਿ ਸਾਨੂੰ ਐਂਬੂਲੈਂਸਾਂ ਜਿਹੜੀਆਂ ਹੈਗੀਆਂ, ਖਾਸ ਤੌਰ ਤੇ, ਵਿਸ਼ੇਸ਼ ਤੌਰ ਤੇ ਸਾਨੂੰ ਐਂਬੂਲੈਂਸਾਂ, ਫਾਇਰ ਬ੍ਰਿਗੇਡ ਦੀ ਗੱਡੀ ਤੇ ਪੁਲਿਸ ਦਾ ਵਹੀਕਲ, ਇਹ ਜਿਹੜੇ ਤਿੰਨ ਐਮਰਜੈਂਸੀ ਵਹੀਕਲ ਨੇ, ਇਹਨਾਂ ਨੂੰ ਜਗ੍ਹਾ ਦੇਣੀ ਚਾਹੀਦੀ ਹੈ, ਇਹਨਾਂ ਨੂੰ ਪਹਿਲ ਦੇ ਆਧਾਰ ਤੇ ਪਾਸ ਕਰਾਉਣਾ ਚਾਹੀਦਾ। ਨਹੀਂ, ਉਹੀ ਨਾ, ਤੁਹਾਡੇ ਮਾਧਿਅਮ ਰਾਹੀਂ ਮੈਂ ਇਹੀ ਕਹਿਣਾ ਚਾਹੁੰਦਾ ਵੀ ਦੇਖੋ, ਹੁਣ ਇੱਕ ਬੰਦਾ ਪਰੇਸ਼ਾਨੀ 'ਚ ਆਇਆ, ਪਰੇਸ਼ਾਨੀ 'ਚ ਆਇਆ, ਫਟਾਫਟ ਤੰਗੀ 'ਚ ਉਹ ਆਪਣੀ ਗੱਡੀ ਗਲਤ ਢੰਗ ਨਾਲ ਪਾਰਕ ਕਰਕੇ ਉਹ ਅੰਦਰ ਚਲਾ ਗਿਆ। ਤੁਸੀਂ ਦੇਖੋ, ਜਿਹੜਾ ਉਹਦੇ ਮਗਰ ਆਉਣਾ, ਉਹ ਵੀ ਵਿਚਾਰਾ ਕੋਈ ਬਿਮਾਰ ਹੀ ਆ ਰਿਹਾ, ਕੋਈ ਪਰੇਸ਼ਾਨ ਹੀ ਆ ਰਿਹਾ। ਤੇ ਅਸੀਂ ਆਪ ਵੀ ਪਰੇਸ਼ਾਨ ਆ, ਅਸੀਂ ਗਲਤ ਪਾਰਕਿੰਗ ਕਰਕੇ ਅਸੀਂ ਹੋਰ ਲੋਕਾਂ ਨੂੰ ਹੋਰ ਪਰੇਸ਼ਾਨ ਕਰਤਾ। ਪਰੇਸ਼ਾਨ ਨੂੰ ਹੋਰ ਪਰੇਸ਼ਾਨ ਨਾ ਹੋਵੇ ਵਿਚਾਰਾ, ਇਸ ਕਰਕੇ ਅਸੀਂ ਇੱਥੇ ਸਪੈਸ਼ਲ ਜਿਹੜਾ ਹੈਗਾ, ਹੁਣ ਜਿਹੜੇ ਇੱਥੇ ਡੀਐਮਸੀ ਦੇ EMPLOYEES, ਜਿਹੜੇ ਸਿਕਿਉਰਿਟੀ ਵਾਲੇ, ਅਸੀਂ ਉਹਨਾਂ ਨੂੰ ਵੀ ਬਰੀਫ ਕੀਤਾ, ਗਾਈਡ ਕੀਤਾ, ਅਸੀਂ ਆਪਣੀ ਵੀ। ਹੁਣ ਜਿਹੜੀ ਇਹ ਐਂਟੀ ਇਨਕਰੋਚਮੈਂਟ ਡਰਾਈਵ ਅਸੀਂ ਮਾਨਯੋਗ ਸੀਪੀ ਸਰ ਨੇ ਜਿਹੜੀ ਹਸਪੀਟਲਾਂ ਦੇ ਅੱਗੇ ਚਲਾਈ ਹੈ, ਆਉਣ ਵਾਲੇ ਦਿਨਾਂ 'ਚ ਦੇਖੋਗੇ ਤੁਸੀਂ, ਅਸੀਂ ਇੱਕ ਸਾਡਾ ਜਿਹੜਾ ਪਹਿਲਾਂ ਇੱਕ ਨਮੂਨੇ ਦੇ ਤੌਰ ਤੇ ਐਰੈਡੀਕੇਸ਼ਨ ਆਫ ਰੋਡ ਆਬਸਟੇਕਲਸ, ਸੜਕਾਂ ਤੇ ਟ੍ਰੈਫਿਕ ਨੂੰ ਰੁਕਾਵਟ ਪਾਉਣ ਵਾਲੀਆਂ ਚੀਜ਼ਾਂ ਨੂੰ ਦੂਰ ਕਰਨਾ, ਉਹਦੇ ਵਾਸਤੇ ਅਸੀਂ ਹੁਣ ਇੱਕ ਨਵਾਂ ਜਿਹੜਾ ਅਭਿਆਨ ਚਲਾਵਾਂਗੇ, ਜਿਹਦੇ ਵਿੱਚ ਜਿਹੜੀ ਵੀ ਚੀਜ਼ ਰੋਡ ਨੂੰ, ਟ੍ਰੈਫਿਕ ਨੂੰ ਕੋਈ ਰੁਕਾਵਟ ਪਾ ਰਹੀ ਹੈ, ਫੋਰ ਐਗਜ਼ਾਮਪਲ ਕੋਈ ਖੰਭਾ ਹੈ, ਕੋਈ ਗਲਤ ਢੰਗ ਨਾਲ ਕਿਸੇ ਨੇ ਇਨਕਰੋਚਮੈਂਟ ਕਰਕੇ ਉੱਥੇ ਕੋਈ ਨਵੀਂ ਕੋਈ ਖੜ੍ਹੀ ਕਰਤੀ ਹੈ, ਕੋਈ ਚੀਜ਼ ਬਣਾਤੀ ਹੈ, ਜਾਂ ਕੋਈ ਦਰਖਤ ਹੈ, ਜਾਂ ਹਰੇਕ ਉਹ ਚੀਜ਼ ਜਿਹੜੀ ਟ੍ਰੈਫਿਕ 'ਚ ਵਿਘਨ ਪਾਉਂਦੀ ਹੈ, ਅਸੀਂ ਉਹਨੂੰ ਇਰੈਡੀਕੇਟ ਕਰਾਂਗੇ ਸੜਕਾਂ ਤੋਂ, ਤਾਂ ਕਿ ਸੜਕਾਂ ਤੇ ਜਿਹੜੀ ਟ੍ਰੈਫਿਕ ਉਹ ਨਿਰਵਿਘਨ ਚੱਲੇ। ਸਾਡਾ ਜਿਹੜਾ ਨਿਸ਼ਾਨਾ ਹੈ ਮਾਨਯੋਗ ਕਮਿਸ਼ਨਰ ਪੁਲਿਸ ਸਾਹਿਬ ਦਾ, ਉਹ ਹੈਗਾ ਕਿ ਲੁਧਿਆਣਾ ਸ਼ਹਿਰ ਨੂੰ ਜਾਮ ਮੁਕਤ ਅਤੇ ਐਕਸੀਡੈਂਟ ਮੁਕਤ ਸ਼ਹਿਰ ਬਣਾ ਕੇ ਅਸੀਂ ਸਾਹ ਲਵਾਂਗੇ।